ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਬਾਖੂਬੀ ਜਾਣਦੇ ਹੋ ਕਿ ਪੋਹ ਦੇ ਮਹੀਨੇ ਦੇ ਵਿੱਚ ਬਹੁਤ ਸਾਰੇ ਅਜਿਹੇ ਤਿਓਹਾਰ ਆਉਂਦੇ ਨੇ, ਪੂਰੇ ਸਾਲ ਦੇ ਵਿੱਚ ਬਹੁਤ ਸਾਰੇ ਅਜਿਹੇ ਤਿਓਹਾਰ ਆਉਂਦੇ ਨੇ ਜੋ ਸਿੱਖਾਂ ਵਾਸਤੇ ਵਰਜਿਤ ਦੱਸੇ ਜਾਂਦੇ ਨੇ। ਜੀ ਹਾਂ, ਖੁਸ਼ੀ ਅਸੀਂ ਦੂਜਿਆਂ ਦੀ ਖੁਸ਼ੀ ਵਿੱਚ ਜ਼ਰੂਰ ਮਨਾ ਸਕਦੇ ਹਾਂ, ਦੂਜਿਆਂ ਦੀ ਖੁਸ਼ੀ ਵਿੱਚ ਜ਼ਰੂਰ ਸ਼ਮੂਲੀਅਤ ਕਰ ਸਕਦੇ ਹਾਂ, ਪਰ ਹਾਂ, ਆਪਣੇ ਸਿਧਾਂਤਾਂ ਨੂੰ, ਆਪਣੀ ਮਰਿਆਦਾ ਨੂੰ ਛਿੱਕੇ ਟੰਗਦਿਆਂ ਅਸੀਂ ਅਜਿਹਾ ਕੋਈ ਵੀ ਕਾਰਜ ਨਹੀਂ ਕਰ ਸਕਦੇ ਜੋ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਤੋਂ ਪਰੇ ਹੋਵੇ। ਕੁਝ ਅਜਿਹੇ ਹੀ ਤਿਉਹਾਰ, ਕੁਝ ਅਜਿਹੇ ਹੀ ਫੈਸਟੀਵਲਸ ਨੂੰ ਲੈ ਕੇ ਗਿਆਨੀ ਜਸਵਿੰਦਰ ਸਿੰਘ ਨੇ ਆਪਣੀ ਵਿਚਾਰ ਸੰਗਤ ਨਾਲ ਸਾਂਝੇ ਕੀਤੇ ਕਿ ਅਸੀਂ ਕ੍ਰਿਸਮਸ ਹੋਵੇ, ਰੱਖੜੀ ਹੋਵੇ ਜਾਂ ਲੋਹੜੀ, ਅਜਿਹੇ ਤਿਉਹਾਰ ਮਨਾ ਕੇ ਆਖਿਰ ਆਪਣੀ ਨੌਜਵਾਨ ਪੀੜ੍ਹੀ ਦਾ ਕਿਉਂ ਬੇੜਾ ਗਰਕ ਕਰਨ ਲੱਗੇ ਹਾਂ। ਆਓ ਪਹਿਲਾਂ ਇਹਨਾਂ ਦੇ ਵਿਚਾਰ ਸੁਣਦੇ ਹਾਂ, ਉਸ ਤੋਂ ਬਾਅਦ ਬਾਕੀ ਦੀਆਂ ਗੱਲਾਂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਆ, ਸ਼ਹੀਦੀ ਹਫ਼ਤਾ ਚੱਲ ਰਿਹਾ ਤੇ ਹੁਣ ਆ ਕ੍ਰਿਸਮਸ ਆਈ ਸੀ, ਅੱਜ ਕ੍ਰਿਸਮਸ ਦੀਆਂ ਸ਼ਾਮਾਂ ਪੈ ਚੁੱਕੀਆਂ ਨੇ। ਪਰ ਸਾਡੇ ਜਿਹੜੇ ਸਿੱਖ ਨੇ ਨਾ ਤੇ ਉਹ ਬਹੁਤੇ ਜਿਹੜੇ ਨੇ ਘਰਾਂ ਦੇ ਵਿੱਚੋਂ ਵਿਦੇਸ਼ਾਂ ਦੇ ਵਿੱਚ ਜਿਹੜੇ ਰਹਿੰਦੇ ਨੇ ਕ੍ਰਿਸਮਸ ਮਨਾਉਣੋਂ ਹਟਦੇ ਨੇ, ਤੇ ਨਾ ਜਿਹੜੇ ਸਾਡੇ ਇੰਡੀਆ ਦੇ ਵਿੱਚ ਨੇ ਉਹ ਰੱਖੜੀ ਤੇ ਲੋਹੜੀ ਵਗੈਰਾ ਮਨਾਉਣੋਂ ਹਟਦੇ ਨੇ, ਤੇ ਨਾ ਜਿਹੜੇ ਮੁਸਲਮਾਨ ਕੰਟਰੀਆਂ 'ਚ ਸਿੱਖ ਰਹਿ ਰਹੇ ਨੇ ਉਹ ਬਹੁਤੇ ਈਦ ਮਨਾਈ ਜਾਂਦੇ ਨੇ। ਸੋ ਗੁਰੂ ਪਿਆਰਿਓ, ਥੋੜ੍ਹੀ ਜਿਹੀ ਸਾਨੂੰ ਸੋਚਣ ਵਾਲੀ ਵੀ ਗੱਲ ਆ, ਜਿਵੇਂ ਹੁਣ ਕ੍ਰਿਸਮਸ ਹੀ ਆ, ਕੀ ਆ, ਇਹੀ ਆ ਨਾ ਵੀ ਬੱਚਿਆਂ ਨੂੰ ਗਿਫਟ ਦੇਣੇ ਹੁੰਦੇ ਆ। ਕੀ ਇਹ ਗਿਫਟ ਤੁਸੀਂ ਮਤਲਬ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਨਹੀਂ ਦੇ ਸਕਦੇ? ਜੇ ਤੁਹਾਡੀ ਇਹ ਪ੍ਰੋਬਲਮ ਆ ਵੀ ਚਲੋ ਜੀ ਕ੍ਰਿਸਮਸ 'ਤੇ ਸੇਲਾਂ ਲੱਗਦੀਆਂ ਜੀ, ਅਸੀਂ ਤੇ ਤਾਂ ਲੈ ਕੇ ਦੇ ਦਿੰਦੇ ਹਾਂ ਜੀ, ਸਸਤੇ ਹੁੰਦੇ ਆ, ਅਤੇ ਸਕੂਲਾਂ 'ਚ ਵੀ ਸਾਰੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੱਚੇ ਪੜ੍ਹਦੇ ਆ ਵੀ ਸਾਰੇ ਬੱਚਿਆਂ ਨੂੰ ਗਿਫਟ ਮਿਲਦੇ ਆ, ਫਿਰ ਬੱਚੇ ਕਹਿੰਦੇ ਸਾਨੂੰ ਨਹੀਂ ਮਿਲਿਆ। ਅਤੇ ਜੇ ਇਹ ਪ੍ਰੋਬਲਮ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ 'ਤੇ ਦੇ ਦਿਆ ਕਰੋ। ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਗੁਰਪੁਰਬ ਆ ਉਹ ਅੱਜ ਕੱਲ੍ਹ ਦੇ ਦਿਨਾਂ 'ਚ ਹੀ ਆਉਂਦਾ ਆ, ਕ੍ਰਿਸਮਸ ਦੇ ਨੇੜੇ ਜਿਹੇ ਹੀ ਆਉਂਦਾ ਹਰ ਵੇਲੇ, ਅਤੇ ਗਿਫਟ ਲੈ ਕੇ ਰੱਖ ਲਿਆ ਕਰੋ, ਉਹਨਾਂ ਦਿਨਾਂ 'ਤੇ ਦੇ ਦਿਆ ਕਰੋ। ਜੇ ਗੋਰੇ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਇਹ ਸੈਂਟਾ ਨੇ ਦਿੱਤਾ ਜੀ, ਜੀਸਸ ਨੇ ਭੇਜਿਆ ਜੀ ਸੈਂਟਾ, ਅਤੇ ਕੀ ਸਾਨੂੰ ਸਾਰਾ ਕੁਝ ਸਾਡੇ ਗੁਰੂਆਂ ਨੇ ਨਹੀਂ ਦਿੱਤਾ? ਹਾਂਜੀ, ਕੀ ਗੁਰੂਆਂ ਦੀ ਇਹ ਬਖਸ਼ਿਸ਼ ਨਹੀਂ? ਗੁਰ ਪਰਮੇਸ਼ਰ ਏਕੋ ਜਾਣਤ, ਗੁਰੂ ਤੇ ਪਰਮੇਸ਼ਰ ਇੱਕ ਨਹੀਂ? ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਜੇ ਸਾਨੂੰ ਪਰਮੇਸ਼ਰ ਨੇ ਆ ਹੱਥ ਪੈਰ ਸਾਰਾ ਕੁਝ ਸਹੀ ਸਲਾਮਤ ਦਿੱਤਾ ਆ, ਤੇ ਫੇਰ ਹੀ ਅਸੀਂ ਇਹਨਾਂ ਦੇ ਨਾਲ ਕਮਾਈ ਕਰਕੇ ਮਤਲਬ ਕਿ ਲਿਆ ਕੇ ਬੱਚਿਆਂ ਨੂੰ ਕੁਝ ਦਿੰਦੇ ਆ ਨਾ। ਕੀ ਇਹ ਗੁਰੂ ਦੀ ਦੇਣ ਨਹੀਂ? ਜੇ ਉਹਦੇ ਦਿੱਤੇ ਹੋਏ ਸਾਹ ਆ ਰਹੇ ਨੇ ਤੇ ਤਾਂ ਹੀ ਅਸੀਂ ਕੋਈ ਮਿਹਨਤ ਕਰ ਪਾਉਂਦੇ ਆ ਨਾ। ਸੋ ਗੁਰੂ ਪਿਆਰਿਓ, ਕਹਿਣ ਤੋਂ ਭਾਵ ਇਹ ਆ ਵੀ ਬੱਚਿਆਂ ਨੂੰ ਜਿਵੇਂ ਭਗਤ ਫਰੀਦ ਜੀ ਨੇ ਭਗਤ ਫਰੀਦ ਜੀ ਦੀ ਮਾਤਾ ਨੇ ਜਿਵੇਂ ਭਗਤ ਫਰੀਦ ਜੀ ਨੂੰ ਜੋੜਿਆ ਸੀ ਵੀ ਬੇਟਾ ਕੀ ਮਿਲੇਗਾ ਤੈਨੂੰ, ਸ਼ੱਕਰ ਮਿਲੇਗੀ। ਹਾਂਜੀ, ਤੇ ਕੀ ਅਸੀਂ ਉਹ ਗਿਫਟ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ 'ਤੇ ਨਹੀਂ ਦੇ ਸਕਦੇ? ਸੋ ਗੁਰੂ ਪਿਆਰਿਓ, ਲੋੜ ਹੈ ਸਮਝਦਾਰ ਬਣਨ ਦੀ। ਜੇ ਇੱਦਾਂ ਹੀ ਚੱਲਦਾ ਰਿਹਾ ਜਿੱਦਾਂ ਹੁਣ ਕੰਮ ਚੱਲ ਰਿਹਾ, ਬਹੁਤੇ ਜਿਹੜੇ ਤੁਸੀਂ ਵੇਖ ਲਓ, ਜਿਹੜੇ ਤੁਸੀਂ ਵਿਦੇਸ਼ਾਂ ਦੇ ਵਿੱਚ ਆਏ ਹੋਏ ਹੋ, ਜਿਨ੍ਹਾਂ ਦੀ ਦੂਜੀ ਪੀੜ੍ਹੀ ਆ ਇਸ ਵੇਲੇ, ਮਤਲਬ ਕਿ ਦੂਜੀ ਪੀੜ੍ਹੀ ਯੰਗ ਹੋ ਚੁੱਕੀ ਆ, ਗਾਂਹ ਉਹਨਾਂ ਦੇ ਵਿਆਹ ਹੋ ਚੁੱਕੇ ਆ, ਇੱਥੇ ਪੜ੍ਹੇ ਲਿਖੇ ਨੇ ਜਾਂ ਉਹਨਾਂ ਦੇ ਅੱਗੇ ਬੱਚੇ ਨੇ, ਕਿਹਦੇ ਘਰੇ ਮੈਨੂੰ ਦੱਸੋ ਵੀ ਕੀ 99% ਉਹਨਾਂ ਦੇ ਘਰੇ ਇਸ ਵੇਲੇ ਕ੍ਰਿਸਮਸ ਟਰੀ ਪਿਆ ਨਹੀਂ ਹੋਇਆ? ਉਹਦੇ ਥੱਲੇ ਗਿਫਟ ਤੁਸੀਂ ਨਹੀਂ ਸੀ ਰੱਖੇ? ਹਾਂਜੀ, ਸੋ ਗਿਫਟ ਦਿੰਦੇ ਆ ਜੀ ਉਹ ਕ੍ਰਿਸਮਸ ਟਰੀ ਦੇ ਥੱਲੇ ਰੱਖ ਰੱਖ ਕੇ, ਅਤੇ ਬੱਚਿਆਂ ਦੇ ਮਨ ਦੇ ਵਿੱਚ ਪ੍ਰਭਾਵ ਕੀ ਪੈਂਦਾ ਕਦੀ ਸੋਚਿਆ ਤੁਸੀਂ? ਅਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਹੜੇ ਬੱਚੇ ਤੁਹਾਡੇ ਨੇ, ਪੰਜਾਬੀ ਉਹਨਾਂ ਨੂੰ ਨਹੀਂ ਚੰਗੀ ਤਰ੍ਹਾਂ ਆਉਂਦੀ, ਨਾ ਉਹਨਾਂ ਨੂੰ ਕੋਈ ਮਤਲਬ ਕਿ ਕਿਸੇ ਦੀ ਕੀਤੀ ਹੋਈ ਪ੍ਰਚਾਰਕਾਂ ਦੀ ਬਹੁਤਿਆਂ ਦੀ ਕਥਾ ਚੰਗੀ ਤਰ੍ਹਾਂ ਸਮਝ ਲੱਗਦੀ ਹੈ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹ ਕ੍ਰਿਸਮਸਾਂ ਹੀ ਮਨਾਉਣਗੇ। ਸੋ ਗੁਰੂ ਪਿਆਰਿਓ, ਥੋੜ੍ਹੇ ਸਿਆਣੇ ਬਣੋ। ਇਹੀ ਗਿਫਟ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ 'ਤੇ ਵੀ ਦੇ ਸਕਦੇ ਆ ਅਤੇ ਬੱਚਿਆਂ ਨੂੰ ਸਮਝਾ ਵੀ ਸਕਦੇ ਆ ਵੀ ਬੇਟਾ ਸਾਨੂੰ ਸਾਹ, ਸਰੀਰ ਸਾਰਾ ਕੁਝ ਠੀਕ ਆ, ਪਰਮੇਸ਼ਰ ਦੀ ਦੇਣ ਆ, ਅਤੇ ਗੁਰੂ ਅਤੇ ਪਰਮੇਸ਼ਰ ਇੱਕੋ ਹੀ ਆ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਹਾਂਜੀ, ਅਤੇ ਇਸ ਕਰਕੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੋ, ਨਹੀਂ ਤੇ ਜਿਹੜੇ ਤੁਹਾਡੇ ਤੁਸੀਂ ਵੇਖ ਲਓ ਕਿ ਅੱਜ ਦੇ ਜਿਹੜੇ ਹਾਲਾਤ ਨੇ, 95% ਜਾਂ ਆਪਾਂ ਚਲੋ 90% ਕਹਿ ਲਈਏ, ਕਿ ਜਿਹੜੇ ਸਿੱਖ ਨੇ, ਸਿੱਖਾਂ ਦੇ ਘਰੇ ਪੈਦਾ ਹੋਏ ਨੇ, ਉਹ ਸਿੱਖੀ ਤੋਂ ਬੇਮੁਖ ਨਹੀਂ ਹੋਏ ਫਿਰਦੇ। ਮੈਨੂੰ ਇੱਕ ਦੂਜੀ ਕਮਿਊਨਿਟੀ ਦਾ ਬੰਦਾ ਮਿਲਿਆ ਸੀਗਾ ਅਤੇ ਉਹਨੇ ਮੈਨੂੰ ਇੱਕ ਵਾਰੀ ਪੁੱਛਿਆ ਜੀ ਤੁਹਾਡੇ ਗੁਰਦੁਆਰੇ ਤੇ ਬਹੁਤ ਨੇ, ਪਰ ਮਤਲਬ ਕਿ ਤੁਹਾਡੇ ਬੱਚਿਆਂ ਦੇ ਇੱਥੇ ਜਿਹੜੇ ਸਕੂਲ ਨੇ ਪ੍ਰਾਈਵੇਟ ਸਕੂਲ, ਉਹ ਕਿੰਨੇ ਕੁ ਨੇ? ਅਤੇ ਕਹਿ ਲਓ ਵੀ ਕਹਿਣਾ ਪਿਆ ਵੀ ਮੇ ਵੀ ਇੱਕ ਦੋ ਹੋਊਗੇ ਜ਼ਿਆਦਾ ਤੋਂ ਜ਼ਿਆਦਾ, ਹਾਂਜੀ, ਅਮਰੀਕਾ ਦੇ ਵਿੱਚ ਜਾਂ 3-4 ਹੋਣਗੇ। ਅਸੀਂ ਗੁਰੂ ਘਰ ਦੇ ਵਿੱਚ ਮਾੜੀ ਜਿਹੀ ਮਤਲਬ ਕਿ ਕੋਈ ਗੱਲਬਾਤ ਹੁੰਦੀ ਆ, ਮਾੜੀ ਜਿਹੀ ਲੜਾਈ ਅਸੀਂ ਕਰਦੇ ਹਾਂ ਅਤੇ ਉਸੇ ਵੇਲੇ ਕਮੇਟੀ ਦੇ ਨਾਲ ਲੜ ਕੇ ਅਸੀਂ ਦੂਜਾ ਗੁਰੂ ਘਰ ਬਣਾਉਣ ਚੱਲ ਜਾਂਦੇ ਹਾਂ। ਦੂਜੇ ਗੁਰੂ ਘਰ 'ਚ ਮਾੜੀ ਜਿਹੀ ਗੱਲ ਹੁੰਦੀ ਆ, ਉਸੇ ਵੇਲੇ ਲੜ ਕੇ ਅਸੀਂ ਤੀਜਾ ਗੁਰੂ ਘਰ ਬਣਾ ਲੈਂਦੇ ਹਾਂ, ਤੀਜੇ 'ਚ ਹੁੰਦੀ ਚੌਥਾ। ਇੱਦਾਂ ਕਈ ਕਈ ਸ਼ਹਿਰਾਂ ਦੇ ਵਿੱਚ 4-4 5-5 ਗੁਰਦੁਆਰੇ ਬਣੇ ਹੋਏ ਨੇ। ਹਾਲਾਂਕਿ ਇੰਨੇ ਗੁਰਦੁਆਰਿਆਂ ਦੀ ਉੱਥੇ ਲੋੜ ਨਹੀਂ ਹੈਗੀ, ਪਰ ਜਿਹੜੇ ਬੱਚਿਆਂ ਦਾ ਭਵਿੱਖ ਸਵਾਰਨ ਦੇ ਲਈ ਜਿਵੇਂ ਚਾਰਟਰਡ ਸਕੂਲ ਹੁੰਦੇ ਨੇ, ਕ੍ਰਿਸਚਨ ਕੰਟਰੀਆਂ ਨੇ ਸਭ ਕੁਝ ਇਹਨਾਂ ਦਾ, ਫਿਰ ਵੀ ਇਹਨਾਂ ਨੇ ਚਾਰਟਰਡ ਸਕੂਲ ਖੋਲ੍ਹੇ ਹੋਏ ਨੇ। ਜਿਹੜੇ ਚਾਰਟਰਡ ਸਕੂਲ ਸਾਨੂੰ ਖੋਲ੍ਹਣ ਦੀ ਲੋੜ ਹੈ ਸਿੱਖਾਂ ਦੇ ਨਾਂ 'ਤੇ, ਜਿੱਥੇ ਕਿ ਬੱਚਿਆਂ ਨੂੰ ਬਚਪਨ ਤੋਂ ਹੀ ਮਤਲਬ ਕਿ ਜਿਹੜੀ ਆ ਗੁਰਮਤਿ ਦੀ ਵਿੱਦਿਆ ਦਿੱਤੀ ਜਾਵੇ, ਗੁਰਬਾਣੀ ਬਾਰੇ ਜਾਣੂ ਕਰਾਇਆ ਜਾਵੇ, ਗੁਰੂ ਇਤਿਹਾਸ ਬਾਰੇ ਜਾਣੂ ਕਰਾਇਆ ਜਾਵੇ। ਹਾਂਜੀ, ਉਹਦੇ ਵੱਲ ਸਾਡਾ ਕਿਸੇ ਦਾ ਧਿਆਨ ਨਹੀਂ ਗਾ। ਅਤੇ ਕੀ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਦੇ ਵਿੱਚ ਕੰਡੇ ਨਹੀਂ ਬੀਜ ਰਹੇ? ਜ਼ਿਆਦਾ ਜ਼ਰੂਰੀ ਇਹ ਆ ਕਿ ਅਸੀਂ ਇਹਨਾਂ ਗੱਲਾਂ ਵੱਲ ਧਿਆਨ ਦਈਏ। ਬੱਚਿਆਂ ਦਾ ਜਿਹੜਾ ਭਵਿੱਖ ਆ, ਜੇ ਗੋਰਿਆਂ ਦੇ ਸਕੂਲ 'ਚ ਹੀ ਪੜ੍ਹਨਗੇ ਅਤੇ ਦੂਜੀ, ਤੀਜੀ, ਚੌਥੀ ਪੀੜ੍ਹੀ ਜਿਹੜੀ ਆ ਉਹ ਗੋਰਿਆਂ ਵਰਗੀ ਹੀ ਬਣੇਗੀ।
ਸੋ ਗੁਰੂ ਪਿਆਰਿਓ, ਲੋੜ ਹੈ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ। ਆਪਣੇ ਜਿਹੜਾ ਬੱਚਿਆਂ ਦਾ, ਸਾਡਿਆਂ ਦਾ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਆ, ਉਹਨੂੰ ਸਵਾਰੀਏ। ਆਪਾਂ ਹੁਣ ਲੋਹੜੀ ਦੀ ਗੱਲ ਕਰ ਲਈਏ। ਹੁਣ ਐਤਕੀ 13 ਤਰੀਕ ਨੂੰ ਆਉਣਾ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ, ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ 'ਤੇ ਜਿਹੜੇ ਆ ਸਾਰੇ ਪਤਾ ਨਹੀਂ ਗੁਰਦੁਆਰੇ ਜਾਣ ਨਾ ਜਾਣ, ਜਿੰਨੇ ਬੰਦੇ ਤੁਸੀਂ ਵੇਖੋ ਵੀ ਨਵੇਂ ਸਾਲ 'ਤੇ ਗੁਰੂ ਘਰ ਆਉਂਦੇ ਆ, ਉਹ ਓਨੀ ਸੰਗਤ ਕਦੀ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਗੁਰੂ ਘਰਾਂ ਦੇ ਵਿੱਚ ਦਿਖੀ ਆ? ਜਿਹੜੇ ਵਿਦੇਸ਼ਾਂ ਦੇ ਵਿੱਚ ਗੁਰੂ ਘਰ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ 'ਤੇ ਓਨੀ ਸੰਗਤ ਕਦੀ ਤੁਹਾਨੂੰ ਦਿਖੀ ਹੈ? ਸੋ ਕਹਿਣ ਤੋਂ ਭਾਵ ਇਹ ਆ ਵੀ ਉਹ ਭਾਵੇਂ ਇੰਡੀਆ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ 'ਤੇ ਹਾਜ਼ਰੀ ਭਰਨ ਭਾਵੇਂ ਨਾ ਭਰਨ, ਉਹਨਾਂ ਤੋਂ ਸਿੱਖਿਆ ਲੈਣ ਭਾਵੇਂ ਨਾ ਲੈਣ, ਪਰ ਉਹ ਲੋਹੜੀ ਜ਼ਰੂਰ ਮਨਾਉਣਗੇ। ਹਾਂਜੀ, ਅਤੇ ਮਾਘੀ ਜਿਹੜੀ ਅਗਲੇ ਦਿਨ ਹੁੰਦੀ ਆ, ਉਹਨੂੰ ਵੀ ਅਸੀਂ ਭੁੱਲੇ ਬੈਠੇ ਹਾਂ। ਜਿਹੜੀ 40 ਮੁਕਤਿਆਂ ਦੀ ਸ਼ਹਾਦਤ ਦਾ ਜਿਹੜਾ ਦਿਨ ਮੁਕੱਰਰ ਕੀਤਾ ਹੋਇਆ, ਉਹਨੂੰ ਵੀ ਅਸੀਂ ਭੁੱਲੇ ਬੈਠੇ ਹਾਂ। ਸੋ ਗੁਰੂ ਪਿਆਰਿਓ, ਲੋਹੜੀ ਜਿਹੜੀ ਆ, ਕਈ ਜਣੇ ਕਹਿ ਦਿੰਦੇ ਆ ਜੀ ਲੋਹੜੀ ਜਿਹੜਾ ਜੀ ਇਹ ਤਾਂ ਜਿੱਦਾਂ ਸੀਜ਼ਨਲ ਤਿਉਹਾਰ ਹੈ, ਜਾਂ ਕਈ ਜਣੇ ਕਹਿ ਦਿੰਦੇ ਆ ਜੀ ਇਹ ਤਾਂ ਪੰਜਾਬੀ ਤਿਉਹਾਰ ਹੈ ਜੀ, ਦੁੱਲਾ ਭੱਟੀ ਵਾਲਾ ਹੋਇਆ ਜੀ, ਫਲਾਣਾ ਹੋਇਆ, ਢਿਮਕਾ ਹੋਇਆ। ਅਤੇ ਫਿਰ ਜੇ ਹੁਣ ਮੈਂ ਕਹਾਂ ਵੀ ਵਿਸਾਖੀ ਨੂੰ ਕਿਉਂ ਅਸੀਂ ਮੰਨਦੇ ਹਾਂ, ਵਿਸਾਖੀ ਨੂੰ ਇਸੇ ਕਰਕੇ ਮੰਨਦੇ ਹਾਂ ਨਾ ਵੀ ਦਸਵੇਂ ਪਾਤਸ਼ਾਹ ਨੇ ਉੱਦਣ ਅੰਮ੍ਰਿਤ ਛਕਾਇਆ, ਖਾਲਸਾ ਸਾਜਿਆ, ਵਿਸਾਖੀ ਇਸੇ ਕਰਕੇ ਮਨਾਉਂਦੇ ਹਾਂ ਨਾ। ਅਤੇ ਜੇ ਹੁਣ ਕਹੇ ਜੀ ਨਹੀਂ ਜੀ, ਵਿਸਾਖੀ 'ਤੇ ਅਸੀਂ ਇਸ ਕਰਕੇ ਮਨਾਉਂਦੇ ਹਾਂ ਜੀ ਕਿਉਂਕਿ ਵਿਸਾਖੀ ਵਾਲੇ ਦਿਨ ਉਹ 78 ਵਾਲਾ ਕਾਂਡ ਹੋਇਆ ਸੀ ਅਤੇ ਉਦੋਂ 13 ਸਿੰਘ ਸ਼ਹੀਦ ਹੋਏ ਸੀਗੇ, ਇਸ ਕਰਕੇ ਮਨਾਉਂਦੇ ਹਾਂ। ਨਹੀਂ, ਠੀਕ ਆ, ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ, ਪਰ ਵਿਸਾਖੀ ਦਾ ਜਿਹੜਾ ਮੁੱਖ ਕਾਰਨ ਆ ਉਹ ਖਾਲਸੇ ਦੀ ਸਾਜਨਾ ਆ। ਪਰ ਲੇਟਰ ਔਨ ਉਸ ਦਿਨ ਦੇ ਨਾਲ ਕਈ ਹੋਰ ਜਿਹੜੇ ਨੇ ਵਾਕਿਆ ਜਾਂ ਜਿਹੜੇ ਇਤਿਹਾਸ ਨੇ ਉਹ ਜੁੜ ਜਾਂਦੇ ਨੇ। ਇੱਦਾਂ ਹੀ ਜਿਹੜੀ ਲੋਹੜੀ ਆ, ਇਹ ਸਤਯੁਗ ਦੇ ਵੇਲੇ ਜਦੋਂ ਪ੍ਰਹਿਲਾਦ ਨੂੰ ਹੋਲਕਾਂ ਅੱਗ ਦੇ ਵਿੱਚ ਲੈ ਕੇ ਬੈਠੀ ਸੀ, ਉਹ ਇੱਕ ਮੁੰਡੇ ਦੀ ਪੂਜਾ ਆ। ਇਸੇ ਕਰਕੇ ਜਿਵੇਂ ਕਹਿ ਲਓ ਵੀ ਚਲੋ ਬਾਅਦ ਦੇ ਵਿੱਚੋਂ ਲੇਟਰ ਔਨ ਪ੍ਰਹਿਲਾਦ ਸੜਿਆ ਨਹੀਂ, ਹੋਲਕਾਂ ਸੜ ਗਈ, ਅਤੇ ਹਿੰਦੂ ਲੋਕ ਜਿਹੜੇ ਉਦੋਂ ਦੀ ਇੱਕ ਅੱਗ ਦੀ ਪੂਜਾ ਕਰਦੇ ਆ, ਅਤੇ ਇਸੇ ਕਰਕੇ ਸਿਰਫ ਮੁੰਡੇ ਦੀ ਹੀ ਲੋਹੜੀ ਮਨਾਈ ਜਾਂਦੀ ਆ, ਕਦੀ ਕੁੜੀਆਂ ਦੀ ਲੋਹੜੀ ਨਹੀਂ ਮਨਾਈ ਜਾਂਦੀ। ਵੀ ਜਿਵੇਂ ਉਹ ਪ੍ਰਹਿਲਾਦ ਨੂੰ ਰੱਖਿਆ ਸੀਗਾ ਵੀ ਅੱਗ ਇੱਦਾਂ ਹੀ ਸਾਡਾ ਮੁੰਡੇ ਨੂੰ ਵੀ ਕਦੀ ਸਾੜੀ ਨਾ, ਕਿਉਂਕਿ ਹਿੰਦੂਆਂ ਦਾ ਜਦੋਂ ਮਰ ਜਾਂਦਾ ਉਦੋਂ ਸੰਸਕਾਰ ਹੀ ਕਰੀਦਾ, ਭਾਵ ਲੰਮੀ ਆਯੂ ਹੋਵੇ, ਇੱਕ ਅੱਗ ਦੀ ਪੂਜਾ ਆ, ਉਹਦੇ ਵਿੱਚ ਤਿਲ ਰੇੜੀਆਂ ਕਈ ਕੁਝ ਸੁੱਟਿਆ ਜਾਂਦਾ ਆ ਉਸ ਦਿਨ ਦੇ ਵਿੱਚ। ਹਾਂਜੀ, ਸੋ ਉਹ ਜਿਹੜੇ ਤਿਉਹਾਰ ਨੇ, ਮਤਲਬ ਕਿ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਸਮੇਂ-ਸਮੇਂ ਮੁਤਾਬਕ ਗੁਲਾਮ ਰਹੇ ਆ, ਉਹ ਜਿਵੇਂ ਹੁਣ ਕਹਿ ਲਓ ਵੀ ਜਿਹੜੇ ਮੁਸਲਿਮ ਕੰਟਰੀਆਂ 'ਚ ਰਹਿ ਰਹੇ ਉਹ ਈਦ ਮਨਾਈ ਜਾ ਰਹੇ ਆ, ਇੱਥੇ ਜਿਹੜੇ ਰਹਿ ਰਹੇ ਆ ਕ੍ਰਿਸਚਨ ਮਨਾਈ ਜਾ ਰਹੇ, ਜਿਹੜੇ ਇੰਡੀਆ 'ਚ ਰਹਿ ਰਹੇ ਤੁਸੀਂ ਲੋਹੜੀ ਮਨਾਈ ਜਾ ਰਹੇ ਆ। ਅਤੇ ਜੇ ਵੇਖਿਆ ਜਾਵੇ ਜਿੱਥੋਂ ਇਹ ਸ਼ੁਰੂ ਹੋਇਆ, ਇੱਕ ਭਗਤ ਨੂੰ ਉਹ ਅੱਗ ਦੇ ਵਿੱਚ ਲੈ ਕੇ ਬਹਿੰਦੀ ਆ, ਕੀ ਇਹ ਖੁਸ਼ੀ ਵਾਲੀ ਗੱਲ ਆ? ਉੱਦਣ ਤੁਸੀਂ ਸਾਰੇ ਭੰਗੜੇ ਪਾਉਂਦੇ ਆ ਅਤੇ ਖੁਸ਼ੀ ਮਨਾਉਂਦੇ ਆ ਅਤੇ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਆ। ਹੈਂ, ਸੋ ਗੁਰੂ ਪਿਆਰਿਓ, ਸਮਝਦਾਰ ਬਣੋ, ਆਪਣੇ ਸ਼ਹੀਦਾਂ ਦੇ ਇਤਿਹਾਸ ਦੇ ਨਾਲ ਜੁੜੋ। ਹੁਣ ਵੀ ਜਿਹੜੇ ਆ ਆਪਣਾ ਬੱਚਿਆਂ ਨੂੰ ਗਿਫਟ ਤੇ ਅਸੀਂ ਦਿੰਦੇ ਹਾਂ, ਕੀ ਅਸੀਂ ਆਪਣੇ ਘਰ ਪਰਿਵਾਰ ਦੇ ਵਿੱਚ ਕ੍ਰਿਸਮਸ ਵਾਲੇ ਦਿਨ ਗਿਫਟ ਦੇਈ ਜਾਂਦੇ ਹਾਂ ਬੱਚਿਆਂ ਨੂੰ ਬਿਠਾ ਕੇ? ਅਸੀਂ ਕੀ ਛੁੱਟੀਆਂ ਦੇ ਦਿਨ ਹੁੰਦੇ ਆ, ਚੰਗੀ ਤਰ੍ਹਾਂ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਇਆ ਵੀ ਸਾਡੇ ਦਸਵੇਂ ਪਾਤਸ਼ਾਹ ਨੇ ਸਾਡੇ ਵਾਸਤੇ ਕੀ ਕੁਰਬਾਨੀਆਂ ਕੀਤੀਆਂ ਅਤੇ ਸਾਹਿਬਜ਼ਾਦਿਆਂ ਨੇ ਕੀ ਕੁਰਬਾਨੀਆਂ ਕੀਤੀਆਂ, ਵੀ ਸਿੱਖੀ ਨਹੀਂ ਉਹਨਾਂ ਨੇ ਛੱਡੀ। ਸਿੱਖੀ ਨੂੰ ਮਤਲਬ ਕਿ ਵਧਾਉਣ ਦੇ ਲਈ ਤੁਸੀਂ ਆਪਣੇ ਘਰਾਂ ਦੇ ਵਿੱਚ ਇਹੋ ਜਿਹੇ ਯਤਨ ਕਰ ਰਹੇ ਆ, ਕਿੰਨੇ ਕੁ ਜਿਹੜੇ ਤੁਸੀਂ ਕਰ ਰਹੇ ਆ? ਜਿਨ੍ਹਾਂ ਨੂੰ ਪੰਜਾਬੀ ਚੰਗੀ ਤਰ੍ਹਾਂ ਨਹੀਂ ਆਉਂਦੀ, ਜਿਨ੍ਹਾਂ ਨੂੰ ਮਤਲਬ ਕਿ ਤੁਸੀਂ ਗਿਫਟ ਦੇਈ ਜਾਂਦੇ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਦੂਜੀ ਤੀਜੀ ਪੀੜ੍ਹੀ ਉਹ ਜਿਹੜੀ ਆ ਉਹ ਮਤਲਬ ਕਿ ਕਿੰਨੀ ਕੁ ਪੰਜਾਬੀ ਜਾਣਦੀ ਹੋਏਗੀ ਅਤੇ ਕਿੰਨੀ ਕੁ ਸਿੱਖ ਵਿਰਸੇ ਦੇ ਨਾਲ ਜੁੜੇਗੀ? ਹਾਂਜੀ, ਸੋ ਇਸੇ ਤਰ੍ਹਾਂ ਹੀ ਜਿਵੇਂ ਹੁਣ ਕਹਿ ਲਈਏ ਰੱਖੜੀ ਵੀ ਆ, ਰੱਖੜੀ ਦਾ ਜਿਹੜਾ ਤਿਉਹਾਰ ਹੈ ਹਿੰਦੂਆਂ ਦਾ ਤਿਉਹਾਰ ਹੈ। ਹਾਂਜੀ, ਅਤੇ ਇਹਦਾ ਕੋਈ ਬਹੁਤਾ ਪੁਰਾਣਾ ਇਤਿਹਾਸ ਵੀ ਨਹੀਂ ਹੈਗਾ। ਅਤੇ ਜਿਹੜੇ ਰੱਖੜੀਆਂ ਵਾਲੇ ਸੀਗੇ ਉਹ ਤਾਂ ਆਪਣੀਆਂ ਘਰ ਵਾਲੀਆਂ ਦੀਆਂ, ਆਪਣੀਆਂ ਧੀਆਂ ਭੈਣਾਂ ਦੀ ਮਤਲਬ ਕਿ ਇੱਜ਼ਤ ਬਚਾ ਨਹੀਂ ਸਕੇ। ਜਿਹੜੇ ਉਸ ਵੇਲੇ ਦੇ ਜ਼ਾਲਮ ਹਾਕਮ ਸੀਗੇ, ਮੁਗਲ ਸੀਗੇ, ਉਹ ਇਹਨਾਂ ਦੀਆਂ ਧੀਆਂ ਭੈਣਾਂ ਕੁੜੀਆਂ ਨੂੰ ਚੱਕ ਚੱਕ ਕੇ ਲੈ ਜਾਂਦੇ ਸੀਗੇ ਅਤੇ ਇਹ ਬਚਾ ਨਹੀਂ ਸਕੇ ਰੱਖੜੀਆਂ ਵਾਲੇ। ਉਦੋਂ ਜੇ ਬਚਾਇਆ ਤਾਂ ਕੜੇ ਵਾਲਿਆਂ ਨੇ ਬਚਾਇਆ। ਹਾਂਜੀ, ਕੜੇ ਵਾਲਿਆਂ ਨੇ ਭੈਣਾਂ ਭਾਵੇਂ ਇਹਨਾਂ ਦੀਆਂ ਸੀਗੀਆਂ, ਮੋੜ ਮੋੜ ਕੇ ਲਿਆਂਦੀਆਂ, ਕੁਰਬਾਨੀਆਂ ਕੀਤੀਆਂ। ਅਤੇ ਅੱਜ ਤੁਸੀਂ ਰੱਖੜੀ ਦੇ ਸਾਰੇ ਚਾਅ ਨਾਲ ਬੰਨ੍ਹਦੇ ਆ, ਕੀ ਅਸਲੀਅਤ ਦੇ ਨਾਲ ਤੁਸੀਂ ਜਿਹੜੀ ਹਿਸਟਰੀ ਆ ਵੀ ਸਿੱਖਾਂ ਨੇ ਕੁਰਬਾਨੀ ਕਰ ਕਰਕੇ ਲੋਕਾਂ ਦੀਆਂ ਵੀ ਧੀਆਂ ਭੈਣਾਂ ਬਚਾ ਕੇ ਲਿਆਂਦੀਆਂ ਅਤੇ ਆਪਣੀਆਂ ਧੀਆਂ ਭੈਣਾਂ ਦੀ ਵੀ ਇੱਜ਼ਤ ਜਿਹੜੀ ਬਰਕਰਾਰ ਰੱਖੀ ਆ, ਅਤੇ ਉਹ ਕਾਹਦੇ ਨਾਲ ਰੱਖੀ ਸੀ? ਉਹ ਤੇਗ ਦੇ ਨਾਲ, ਸ਼ਸਤਰਾਂ ਦੇ ਨਾਲ। ਕਦੀ ਉਹਨਾਂ ਸ਼ਸਤਰਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਹੈ? ਹਾਂਜੀ, ਜੇ ਮਤਲਬ ਕਿ ਜਿੱਥੋਂ ਸਾਨੂੰ ਗੁਰੂ ਸਾਹਿਬ ਜੀ ਨੇ ਕੱਢਿਆ ਸੀਗਾ, ਨੰਗੀ ਛੁਰੀ ਕਭੀ ਨਹੀਂ ਪਕੜੀ, ਵੀ ਨੰਗੀ ਕਰਦ ਅਸੀਂ ਕਦੀ ਹੱਥ 'ਚ ਨਹੀਂ ਫੜ ਕੇ ਵੇਖੀ ਜੀ। ਜਿੱਥੋਂ ਚੱਕ ਕੇ ਤੁਹਾਨੂੰ ਸ਼ਸਤਰ ਫੜਾ ਕੇ ਜ਼ੁਲਮ ਦੇ ਬਰਖਲਾਫ ਲੜਨਾ ਸਿਖਾਇਆ ਸੀਗਾ, ਕੀ ਅਸੀਂ ਅੱਜ ਤੁਸੀਂ ਉੱਧਰ ਨੂੰ ਵਾਪਸ ਨਹੀਂ ਜਾ ਰਹੇ? ਹਾਂਜੀ, ਅਤੇ ਕੀ ਜਿਹੜੇ ਆ ਜੇ ਮੰਨ ਲਓ ਵੀ ਦਿੱਲੀ ਦੇ ਵਿੱਚ ਵੀ ਸਾਰੇ ਸਿੱਖ ਸ਼ਸਤਰਧਾਰੀ ਹੁੰਦੇ, ਨਾ ਰੱਖੜੀਆਂ ਬੰਨ੍ਹਣ ਵਾਲੇ ਹੁੰਦੇ ਬਹੁਤੇ ਜਿਹੜੇ ਸੀਗੇ, ਮੈਂ ਹੁਣ ਚਲੋ ਕਵਾਂ ਅਤੇ ਭਾਪੇ ਸੀਗੇ ਉੱਥੇ ਜਿਨ੍ਹਾਂ ਦੇ ਨਾਲ ਜ਼ਿਆਦਾ ਇਹ ਕੁਝ ਹੋਇਆ, ਉਹ ਜੋ ਕੁਝ ਕਰਦੇ ਆ ਆਪਾਂ ਨੂੰ ਸਾਰੀ ਕਮਿਊਨਿਟੀ ਨੂੰ ਪਤਾ ਆ, ਪਰ ਸਾਰੇ ਵੀ ਇੱਕੋ ਜਿਹੇ ਨਹੀਂ ਇਹਨਾਂ ਦੇ ਵਿੱਚੋਂ ਵੀ। ਅਤੇ ਉਹ ਜ਼ਿਆਦਾ ਰੱਖੜੀਆਂ ਬੰਨ੍ਹਣ ਵਾਲੇ ਸੀਗੇ, ਸ਼ਸਤਰਧਾਰੀ ਨਹੀਂ ਸੀ ਉਹਨਾਂ ਨੂੰ ਸ਼ਸਤਰ ਚਲਾਉਣੇ ਆਉਂਦੇ। ਅਤੇ ਦਿੱਲੀ ਦੇ ਵਿੱਚ ਜੋ ਕੁਝ ਹੋਇਆ ਆਪਾਂ ਨੂੰ ਪਤਾ ਆ, ਅੱਜ ਤੱਕ ਆਪਾਂ ਇਨਸਾਫ ਮੰਗੀ ਜਾਂਦੇ ਹਾਂ। ਅਤੇ ਮਹਾਰਾਜ ਨੇ ਤਾਂ ਸਾਨੂੰ ਬਣਾਇਆ ਸੀ 1.25 ਲੱਖ ਸੇ ਏਕ ਲੜਾਊਂ। ਚਮਕੌਰ ਦੀ ਗੜ੍ਹੀ ਸ਼ਹੀਦਾਂ ਦਾ ਸ਼ਹੀਦੀ ਹਫ਼ਤਾ ਚੱਲ ਰਿਹਾ। ਚਮਕੌਰ ਦੀ ਗੜ੍ਹੀ ਦੇ ਵਿੱਚ ਕਿੰਨੀ ਫੌਜ ਸੀਗੀ ਅਤੇ ਕਿੰਨੇ ਕੁ ਸਿੱਖ ਸੀਗੇ ਜਿਨ੍ਹਾਂ ਨੇ ਉਹਨਾਂ ਦੇ ਬਰਖਲਾਫ ਜੰਗ ਕੀਤੀ, ਕੀ ਸਾਨੂੰ ਨਹੀਂ ਪਤਾ? ਅਤੇ ਕੀ ਇੱਕ ਇੱਕ ਘਰ ਦੇ ਬਾਹਰ ਮਤਲਬ ਕਿ ਲੱਖਾਂ ਬੰਦੇ ਜਾਂ 10-10 ਹਜ਼ਾਰ ਬੰਦਾ ਆ ਗਿਆ ਸੀਗਾ?
ਵੀ ਜੇ ਤੁਸੀਂ ਜਦੋਂ ਦੇਖ ਰਿਹਾ ਵੀ ਅਸੀਂ ਹੁਣ ਮਰਨਾ ਹੀ ਆ, ਮੌਤ ਹੀ ਆ ਸਾਹਮਣੇ, ਵੀ ਇਹ ਸਾਡੇ 'ਤੇ ਚੜ੍ਹ ਕੇ ਆ ਗਏ ਆ, ਜੇ ਅਗਰ ਤੁਹਾਡੇ ਘਰੇ ਸ਼ਸਤਰ ਹੁੰਦੇ, ਤੇਗਾਂ ਹੁੰਦੀਆਂ ਜਾਂ ਹੋਰ ਰਵਾਇਤੀ ਸ਼ਸਤਰ ਹੁੰਦੇ, ਤੁਹਾਨੂੰ ਚਲਾਉਣੇ ਆਉਂਦੇ ਹੁੰਦੇ, ਤੇ ਤੁਸੀਂ ਇੱਦਾਂ ਹੀ ਸੜ ਜਾਂਦੇ ਜਿੱਦਾਂ ਉਹਨਾਂ ਨੇ ਤੁਹਾਨੂੰ ਸਾੜਿਆ ਸੀਗਾ? ਕੀ ਤੁਸੀਂ ਉੱਥੇ 10-15 ਨਾ ਵੱਢਦੇ ਮਰਨ ਤੋਂ ਪਹਿਲਾਂ? ਤੇ ਜੇ ਤੁਸੀਂ ਕੁਝ ਬੰਦਿਆਂ ਨੇ ਵੀ ਇੱਦਾਂ 10-10 15-15 ਉੱਥੇ ਵੱਢੇ ਹੁੰਦੇ, ਤੇ ਕੀ ਇਹ ਇੱਦਾਂ ਹੀ 2-3 ਦਿਨ ਮਤਲਬ ਕਿ ਇਹੀ ਸਿਲਸਿਲਾ ਚੱਲਦਾ ਰਹਿੰਦਾ? ਸੋ ਗੁਰੂ ਪਿਆਰਿਓ, ਜਿਹੜੇ ਸ਼ਸਤਰਾਂ ਨੇ, ਜਿਹੜੇ ਕੜਿਆਂ ਨੇ, ਜਿਹੜੇ ਸਿੱਖਾਂ ਨੇ ਜਾਨਾਂ ਬਚਾਈਆਂ, ਉਹਨਾਂ ਦਾ ਇਹ ਵਿਰਸੇ ਦੇ ਨਾਲ ਉਹਨਾਂ ਦੀਆਂ ਕੀਤੀਆਂ ਹੋਈਆਂ ਜਿਹੜੀਆਂ ਨੇ ਇਤਿਹਾਸ ਜਿਹੜੇ ਨੇ, ਉਹਨਾਂ ਦੀਆਂ ਕੀਤੀਆਂ ਹੋਈਆਂ ਜਿਹੜੀਆਂ ਕੁਰਬਾਨੀਆਂ ਨੇ, ਉਹਨਾਂ ਦੇ ਨਾਲ ਜੁੜਨ ਦੀ ਬਜਾਏ, ਉਹਨਾਂ ਤੋਂ ਸਿੱਖਿਆ ਲੈਣ ਦੀ ਬਜਾਏ ਤੁਸੀਂ ਅੱਜ ਫੇਰ ਰੱਖੜੀਆਂ ਬੰਨ੍ਹਣ ਵੱਲ ਤੁਰੇ ਹੋਏ ਆ। ਕਿਹੜੇ ਪਾਸੇ ਨੂੰ ਜਾ ਰਹੇ ਆ? ਆਪਣੇ ਅੰਦਰ ਮਾੜੀ ਜਿਹੀ ਝਾਤੀ ਮਾਰ ਕੇ ਵੇਖੋ। ਤੇ ਆਉਣ ਵਾਲਾ ਜਿਹੜਾ ਸਮਾਂ ਆ, ਉਹ ਮੈਂ ਆਲਰੇਡੀ ਵੀਡੀਓ ਵੀ ਪਾਈ ਆ, RSS ਵਾਲੇ ਪੂਰੀ ਤਿਆਰੀ ਕਰ ਰਹੇ ਆ। ਇਸ ਵੇਲੇ ਉਹਨਾਂ ਦੀ ਗਿਣਤੀ ਤਕਰੀਬਨ ਕਰੋੜ ਦੇ ਲਾਗੇ ਹੋ ਚੁੱਕੀ ਆ, ਜਿਹੜੇ ਹਿੰਦੂ ਨੇਸ਼ਨ ਬਣਾਉਣਾ ਚਾਹੁੰਦੇ ਆ। ਤੇ ਤੁਸੀਂ ਕੀ ਸੋਚਦੇ ਹੋ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਉਹ ਜਿਹੜੇ ਦਿੱਲੀ ਉਹਨਾਂ ਨੇ ਜਾਂ ਮਤਲਬ ਕਿ ਜੈਨੋਸਾਈਡ ਹੋਇਆ, ਜਿਹੜੇ ਇਹੋ ਜਿਹੇ ਉਹਨਾਂ ਨੇ ਕਾਰਨਾਮੇ ਕੀਤੇ ਆ, ਕੀ ਉਹ ਕਾਰਨਾਮੇ ਦੁਬਾਰੇ ਨਹੀਂ ਦੁਹਰਾਉਣਗੇ? ਤੇ ਤੁਸੀਂ ਕਿਹੜੇ ਬੰਨੇ ਨੂੰ ਤੁਰੇ ਹੋਏ ਆ? ਹਾਂਜੀ, ਮਹਾਰਾਜ ਸਾਹਿਬ ਜੀ ਨੇ ਹੋਲੀ ਦੀ ਜਗ੍ਹਾ ਹੋਲਾ ਮਹੱਲਾ ਚਲਾਇਆ ਸੀਗਾ ਵੀ ਸ਼ਸਤਰਧਾਰੀ ਹੋਵੋ, ਸ਼ਸਤਰ ਵਿੱਦਿਆ ਸਿੱਖੋ। ਉਹੀ ਲੋਹੜੀ ਦੀ ਜਗ੍ਹਾ 'ਤੇ ਉੱਥੇ ਮਤਲਬ ਕਿ ਅਗਲੇ ਦਿਨ ਮੁਕਤਸਰ ਸਾਹਿਬ ਜਿਹੜਾ ਆ ਆਪਣਾ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਮਹੱਲਾ ਕੱਢਿਆ ਜਾਂਦਾ, ਜੰਗੀ ਅਭਿਆਸ ਕੀਤਾ ਜਾਂਦਾ। ਉਹਦੇ ਵੱਲ ਸਾਡਾ ਕਿਸੇ ਦਾ ਧਿਆਨ ਨਹੀਂ। ਹਾਂਜੀ, ਸੋ ਕਿੱਧਰ ਨੂੰ ਅਸੀਂ ਆਪ ਵੀ ਕਿੱਧਰ ਨੂੰ ਜਾ ਰਹੇ ਹਾਂ ਅਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਵੀ ਕਿੱਧਰ ਨੂੰ ਲੈ ਕੇ ਜਾ ਰਹੇ ਹਾਂ, ਜਿੱਥੋਂ ਸਾਨੂੰ ਗੁਰੂ ਸਾਹਿਬ ਜੀ ਨੇ ਕੱਢਿਆ ਸੀਗਾ। ਸੋ ਗੁਰੂ ਪਿਆਰਿਓ, ਇਹੀ ਬੇਨਤੀ ਆ, ਅਕਲ ਕਰੋ, ਆਪਣੇ ਵਿਰਸੇ ਦੇ ਨਾਲ ਜੁੜੋ, ਆਪਣੇ ਇਤਿਹਾਸ ਦੇ ਵੱਲ ਝਾਤੀ ਮਾਰੋ, ਪੁਰਾਤਨ ਸਿੱਖਾਂ ਦੇ ਵੱਲ ਝਾਤੀ ਮਾਰੋ, ਉਹ ਕੀ ਸੀਗੇ ਅਤੇ ਅੱਜ ਤੁਸੀਂ ਕੀ ਆ। ਕੀ ਜਿਹੜਾ ਆ ਪਿਛਲੇ ਸਾਲਾਂ ਦੇ ਵਿੱਚ ਸਿੱਖਾਂ ਦੇ ਉੱਤੇ ਜ਼ੁਲਮ ਹੋਇਆ, ਪਹਿਲਾਂ ਪੰਜਾਬੀ ਸੂਬੇ ਦੀ ਮੰਗ ਰੱਖੀ ਗਈ ਸੀ, ਉਦੋਂ ਵੀ ਜ਼ੁਲਮ ਹੋਇਆ, ਨਿੱਕੇ ਨਿੱਕੇ ਬੱਚਿਆਂ ਨੂੰ ਵੀ ਮਾਰ ਦਿੱਤਾ ਗਿਆ ਉਸ ਵੇਲੇ ਵੀ। ਇਹ 84 ਤੋਂ ਬਹੁਤ ਪਹਿਲਾਂ ਦੀਆਂ ਗੱਲਾਂ। ਅਤੇ ਅੱਜ ਤੱਕ ਅਗਰ ਸਾਰੇ ਸਿੱਖ ਤੁਸੀਂ ਗੁਲਾਮ ਬੈਠੇ ਆ, ਤੇ ਕਿਉਂ ਬੈਠੇ ਆ? ਇਸੇ ਕਰਕੇ ਬੈਠੇ ਆ ਵੀ ਤੁਸੀਂ ਮਤਲਬ ਕਿ ਜਿਹੜੀ ਹਾਲਤ ਕਿਸੇ ਵੇਲੇ ਉਹ ਹਿੰਦੂਆਂ ਦੀ ਸੀਗੀ ਜਦੋਂ ਮੁਸਲਮਾਨ ਜ਼ੁਲਮ ਕਰਦੇ ਸੀ, ਅੱਜ ਉਹ ਤੁਹਾਡੀ ਹਾਲਤ ਬਣੀ ਹੋਈ ਆ ਅਤੇ ਤੁਸੀਂ ਨਿਹੱਥੇ ਬਣੇ ਹੋਏ ਆ। ਮਤਲਬ ਕਿ ਤੁਸੀਂ ਜਿਹੜੇ ਗੁਲਾਮ ਬਣੇ ਬੈਠੇ ਆ ਅੱਜ ਤੱਕ, ਕੀ ਤੁਹਾਡੀ ਸੋਚ ਦਾ ਪੱਧਰ ਇੰਨਾ ਨੀਵਾਂ ਨਹੀਂ ਹੋ ਚੁੱਕਾ ਵੀ ਤੁਸੀਂ ਜਿਹੜੇ ਆਪਣੇ ਜੇ ਮਤਲਬ ਕਿ 2020 ਦੀ ਹੁਣ ਗੱਲ ਆਉਂਦੀ ਆ, ਉਹਦੇ ਵੱਲ ਵੀ ਕਈ ਜਾਣੇ ਜਿਹੜੇ ਕਹਿੰਦੇ ਆ ਜੀ ਉਹ ਇੱਦਾਂ ਹੋਏਗਾ, ਉੱਦਾਂ ਹੋਏਗਾ। ਅਤੇ ਜੇ ਤੁਸੀਂ ਸੋਚੋ ਵੀ ਆਪਣਾ ਜੇ ਸਾਡਾ ਦੇਸ਼ ਹੁੰਦਾ ਤੇ ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇੱਦਾਂ ਹੀ ਹੁੰਦੀ ਜਿੱਦਾਂ ਹੁਣ ਹੋਈ ਆ?
ਕੀ ਜੇ ਸਿੱਖ ਕਿਤੇ ਧਰਨਾ ਲਾ ਕੇ ਕੁਝ ਬੈਠੇ ਹੁੰਦੇ, ਉਹ ਵਾਹਿਗੁਰੂ ਵਾਹਿਗੁਰੂ ਕਰਦੇ ਹੁੰਦੇ, ਉਹਨਾਂ ਦੇ ਉੱਤੇ ਗੋਲੀਆਂ ਹੀ ਚੱਲਦੀਆਂ ਜੇ ਸਿੱਖ ਰਾਜ ਹੁੰਦਾ, ਕੀ ਇਹੀ ਕੁਝ ਹੋਣਾ ਸੀਗਾ ਜੋ ਕੁਝ ਹੁਣ ਹੋ ਰਿਹਾ? ਜਿੰਨੀ ਬੇਅਦਬੀ ਹੋਈ ਆ, ਜਣਾ ਖਣਾ ਪਖੰਡੀ ਇੰਨੇ ਸਾਧ ਜਿਹੜੇ ਨੇ ਮਤਲਬ ਕਿ ਪੰਜਾਬ ਦੇ ਵਿੱਚ ਉੱਠੇ ਹੋਏ ਨੇ, ਕੋਈ ਰਾਮ ਰਹੀਮ ਵਰਗਾ ਕਦੀ ਦਸਵੇਂ ਪਾਤਸ਼ਾਹ ਦੇ ਮਤਲਬ ਕਿ ਅੰਮ੍ਰਿਤ ਦਾ ਮਖੌਲ ਉਡਾਉਂਦਾ ਆ, ਕਦੀ ਕੁਝ ਹੁੰਦਾ, ਕਦੀ ਕੁਝ ਹੁੰਦਾ। ਕੀ ਇਹੀ ਕੁਝ ਹੁੰਦਾ ਜੇ ਤੁਹਾਡਾ ਆਪਣਾ ਪੰਜਾਬ, ਆਪਣਾ ਦੇਸ਼ ਕੋਈ ਹੁੰਦਾ? ਹਾਂਜੀ, ਕੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਇਹੋ ਜਿਹੇ ਕਾਰਨਾਮੇ ਹੋਏ ਸੀਗੇ? ਸੋ ਗੁਰੂ ਪਿਆਰਿਓ, ਆਪਣੇ ਅੰਦਰ ਝਾਤੀ ਮਾਰੋ, ਤੁਸੀਂ ਜਾ ਕਿੱਧਰ ਨੂੰ ਰਹੇ ਆ ਤੇ ਗੁਰੂ ਨੇ ਤੁਹਾਨੂੰ ਬਣਾਇਆ ਕੀ ਸੀਗਾ? ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਬੇਨਤੀ ਆ ਸਾਰਿਆਂ ਦੇ ਚਰਨਾਂ ਦੇ ਵਿੱਚ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੇ ਵਿੱਚ ਕੰਡੇ ਨਾ ਬੀਜੋ, ਕੋਈ ਅਕਲ ਕਰੋ। ਠੀਕ ਆ, ਜੇ ਗੋਰਿਆਂ ਦਾ ਤਿਉਹਾਰ ਆ ਕ੍ਰਿਸਮਸ ਤੇ, ਉਹ ਆਪਣੇ ਬੱਚਿਆਂ ਨੂੰ ਸਮਝਾਓ ਵੀ ਅਸੀਂ ਤੁਹਾਨੂੰ gurugobindsinghji ਦੇ ਗੁਰਪੁਰਬ 'ਤੇ ਗਿਫਟ ਦੇਵਾਂਗੇ, ਸਾਨੂੰ ਗੁਰੂ ਨੇ ਦਿੱਤਾ ਜੋ ਕੁਝ ਦਿੱਤਾ, ਅਸੀਂ ਗੁਰੂ ਨਾਨਕ ਦੇਵ ਜੀ ਦੇ ਦੇਵਾਂਗੇ, ਗੁਰ ਪਰਮੇਸ਼ਰ ਏਕੋ ਜਾਣ। ਜਾਂ ਜਿਹੜੇ ਇਹੋ ਜਿਹੇ ਤਿਉਹਾਰ ਨੇ ਜਿਹੜੇ ਤੁਹਾਨੂੰ ਕਮਜ਼ੋਰ ਬਣਾਉਂਦੇ ਨੇ, ਰੱਖੜੀ ਵਰਗੇ, ਇਹ ਰੱਖੜੀਆਂ ਬੰਨ੍ਹਣ ਵਾਲੇ ਕੁਝ ਨਹੀਂ ਕਰ ਸਕੇ ਉਸ ਵੇਲੇ। ਹਾਂਜੀ, ਅਤੇ ਜੇ ਕੀਤਾ ਸੀ ਕੋਈ, ਜਿਹੜੇ ਸ਼ਸਤਰ ਚਲਾਉਣੇ ਜਾਣਦੇ ਸੀ ਉਹਨਾਂ ਨੇ ਧੀਆਂ ਭੈਣਾਂ ਬਚਾ ਕੇ ਲਿਆਂਦੀਆਂ ਸੀਗੀਆਂ। ਸੋ ਗੁਰੂ ਪਿਆਰਿਓ, ਅਕਲ ਕਰੋ, ਤੁਸੀਂ ਆਪਣਾ ਭਵਿੱਖ ਵੀ ਆਪ ਵੀ ਕਿੱਧਰ ਨੂੰ ਜਾ ਰਹੇ ਆ ਅਤੇ ਬੱਚਿਆਂ ਨੂੰ ਵੀ ਕਿੱਧਰ ਲੈ ਕੇ ਜਾ ਰਹੇ ਆ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਪਿਆਰਿਓ, ਤਿਉਹਾਰ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਸਮੁਦਾਇ ਦਾ ਹੋਵੇ, ਕਿਸੇ ਵੀ ਘਟਨਾਕ੍ਰਮ ਦੇ ਨਾਲ ਜੁੜਿਆ ਹੋਇਆ ਕਿਉਂ ਨਾ ਹੋਵੇ, ਅਗਰ ਤੁਹਾਡਾ ਦਿਲ ਕਰਦਾ ਹੈ ਮਨਾਉਣ ਦਾ, ਜ਼ਰੂਰ ਮਨਾਓ। ਪਰ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਕਿਸੇ ਵੀ ਤਿਉਹਾਰ ਦੇ ਵਿੱਚ, ਕਿਸੇ ਵੀ ਫੈਸਟੀਵਲ ਦੇ ਵਿੱਚ ਸ਼ਮੂਲੀਅਤ ਕਰਦੇ ਹੋਏ ਆਪਣੀ ਮਾਨ ਮਰਿਆਦਾ ਨਾ ਭੁੱਲੀਏ। ਹਰ ਕਿਸੇ ਨੂੰ ਹੱਕ ਹੈ ਦੂਜਿਆਂ ਦੀ ਖੁਸ਼ੀ ਦੇ ਵਿੱਚ ਸ਼ਾਮਿਲ ਹੋਣ ਦਾ, ਦੂਜਿਆਂ ਦੇ ਨਾਲ ਮਿਲ ਕੇ ਹੱਸ ਖੇਡ ਕੇ ਖੁਸ਼ੀ ਮਨਾਉਣ ਦਾ। ਪਰ ਹਾਂ, ਸਭ ਤੋਂ ਪਹਿਲਾ ਫਰਜ਼ ਸਾਡਾ ਇਹ ਹੈ ਕਿ ਅਸੀਂ ਆਪਣੇ ਧਰਮ ਵਿੱਚ ਪਰਪੱਕ ਹੋਈਏ, ਨਿਰਪੱਖ ਹੋਈਏ ਅਤੇ ਆਪਣੇ ਇਸ਼ਟ ਦੇ ਨਾਲ ਪੂਰੀ ਤਰ੍ਹਾਂ ਨਾਲ ਜੁੜੇ ਹੋਈਏ, ਤਾਂ ਜੋ ਕੋਈ ਵੀ ਸਾਡੇ ਅਸਤਿਤਵ ਨੂੰ ਲੈ ਕੇ, ਸਾਡੇ ਧਰਮ ਨੂੰ ਲੈ ਕੇ ਜਾਂ ਸਾਡੀ ਵਿਚਾਰਧਾਰਾ ਨੂੰ ਲੈ ਕੇ, ਸਾਡੀ ਮਰਿਆਦਾ ਨੂੰ ਲੈ ਕੇ ਸਾਡੇ ਉੱਤੇ ਕਿੰਤੂ ਨਾ ਕਰ ਸਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।